ਕੜਾਣ ਸਹੀ ਆ ਹਾਂਜੀ ਹਾਂਜੀ ਸਰ ਸਹੀ ਜਾ ਰਹਾ ਯਾਰ ਆਠੀ ਸਰ ਤੇਰਾ ਯਾਰ ਜਮਾ ਸਹੀ ਹੋ ਗਿਆ ਸਰ ਆ ਸਰ ਅੱਜ ਕੱਲ੍ਹ ਸਟੇਕਿੰਗ ਜੋ ਆ ਪਾਤ ਆ ਇੱਕ ਪੂਰੀ ਜਿਹੀ ਸਿਟ ਆਈ ਹੈ ਸਰ ਹਾਂਜੀ ਸਰ ਕੀ ਆ ਇਹ ਤੁਸੀਂ ਸੁਣੀਓ ਇਹ ਅ ਅੱਜ ਸਿਟ ਦੀ ਦਵਾਦਾ ਮੀਟਿੰਗ ਕੀਤੀ ਗਈ ਜਿਸਾ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕਿ ਅਸੀਂ ਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਾਰਟਰੀ ਜਿਹੜੀ ਕਪਾਧਸਕਾਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਪਾ ਦਿੰਦਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਹਨਾਂ ਦੇ ਬਿਆਨ ਕਲਮ ਬੰਦ ਕਰੰਡੀ ਹੈ ਜੈਸੀ ਇਕੱਠੇ ਹੋਏ ਔਰ ਕੁਛੇ ਮੁਲਾਜ਼ਮਾਂ ਦੇ ਅਜੇ ਸੀ ਬਿਆਨ ਇਤੇ ਰਿਕਾਰਡ ਕਰਲੇ ਹੈਗੇ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਪ੍ਰੋਸੈਸ ਹੈਗੀ ਹੈ ਉਹ ਸਟਾਰਟ ਹੋ ਗਈ ਹੈ ਪ੍ਰੋਪਰ ਡਾਕੂਮੈਂਟਰੀ ਐਵਿਡੈਂਸ ਵੀ ਆ ਗਿਆ ਔਰ ਜਿਹੜੇ ਬੰਦੇ ਆ ਦੇ ਬਿਕਰਾਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ ਅਰੇ ਤੁਹਾਨੂੰ ਪਿਆਸ ਨਹੀਂ ਆ ਰਹੀ ਕਿਉਂਕਿ ਕਿਹਾ ਸੀ ਵੀ ਕੋ ਆਮ ਪਕੜਾ ਜੀ ਅ ਪਿਛਲੀ ਵਾਰ ਦੀ ਜਿਸ ਸਮੇਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਉਹਦਾ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਲਦੋਂ ਸ਼ੇਅਰ ਕਰੇ ਤਾਂ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ ਅ ਸਾਡੇ ਉਸ ਨੰਬਰ ਤੇ 750 8300342 ਤੇ ਕੋਈ 25 30 ਕੌਲਾ ਆਈਆਂ ਪਰ ਉਹ ਜਿਹੜੀਆਂ ਕੌਲਾ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਦਾ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਚ ਕੋਈ ਅਜਿਹਾ ਐਵੀਡੈਂਸ ਹੈ ਨਹੀਂਗਾ ਉਨਾਂ ਨੂੰ ਅਸੀਂ ਆਪਣਾ ਸਫਾ ਮਿਲਤੇ ਨਹੀਂ ਦੇਦੇ ਪਰਿਵਾਰ ਵੱਲੋਂ ਕਿ ਈ ਰਿਕਸ਼ਾ ਲੈਣ ਲਿਆ ਗਿਆ ਸੀ ਮੌਕੇ ਦਾ ਗਵਾਹ ਸਰ ਕਿਹਾ ਉਸਦੇ ਨਾਲ ਸਿੱਤਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮੌਜੂਦ ਸੀ ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ ਉਸ ਵਿਅਕਤੀ ਨਾਲ ਹੋਈਆਂ ਗੱਲਾਂ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵੀਡੈਂਸ ਫੇਡ ਜਿਹੜੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸੀਗੇ ਉਹ ਤੇ ਹੌਲੀ-ਹੌਲੀ ਔਰ ਅਸਾਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ ਹਜੇ ਤਾਈ ਸਾਡੇ ਕੋਲੇ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸੰ ਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲੇ ਐਵਿਡੈਂਸ ਹੈਗਾ ਉਹਨੂੰ ਐਗਜ਼ਾਮਨ ਕੀਤਾ ਜਾਏਗਾ ਆਇਆ ਉਹ ਐਵਿਡੈਂਸ ਕੋਈ ਕਾਬਲੇ ਉਹ ਹੈਗਾ ਉਹ ਉਹ ਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕਰਦੀ ਆ ਕਿ ਆਪੇ ਦੇ ਮਾਲਕ ਦੇ ਨਾਮ ਦਾ ਸਰਚ ਜੀ ਐਫ ਆਈਆ ਦੇ ਲੇਟ ਡਿਲੇਟ ਜਿਹੜੀ ਨਜ਼ਰ ਦਿੱਤੀ ਉਹਦਾ ਕਾਰਨ ਦੱਸਿਆ ਜੀ ਕੁਝ ਵੱਲੋਂ ਜਿਵੇਂ ਤੁਸੀਂ ਉਹ ਪੁੱਛਿਆ ਦਿੱਤੀ ਸੀ ਨੀ ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸਤਾ ਇੱਕ ਇੱਕ ਸੀ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ 8:00 ਵਜੇ ਆ ਹੋਇਆ ਉਸ ਤੋਂ ਬਾਅਦ 8:00 ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ ਜਿੱਥੇ ਗਾਇਬ ਨੇ ਉਹ ਆਪਾਂ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਏ ਬਾੜ ਪਰਵਾਰ ਦੇ ਨੰਬਰ 1 ਮੈਂ ਰਹੇ ਸੀ ਸਿਫਸ ਜਿਹੜੀ ਯੂਨੀਵਰਸਿਟੀ ਤੇ ਬਹੁਤ ਦੀ ਹੈ ਜੀ ਪਰਵਾਰ ਪਰਵਾਰ ਦੇ ਕੋਈ ਨਾਲ ਸੰਪਰਕ ਕੀਤਾ ਸੀ ਯੂਨੀਵਰਸਿਟੀ ਨਹੀਂ ਹਜੇ ਸਾਈਂ 3/4 ਨਾਲ ਕੋਈ ਸੰਪਰਕ ਨਹੀਂ ਹੈ ਸਹੀਓ ਤੋਹਫਾ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦਾ ਜੋ ਕੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆਂ ਸਰ ਜੀ ਬਿਆਨਾਂ ਵਾਲੇ ਤੇ ਕਾਗਜ਼ਾਂ ਵਾਲੇ ਤੇ ਬਿਆਨ ਲਗਾ ਤੇ ਬਦਲਦੇ ਜਾ ਰਹੇ ਸੀ ਕਿ ਉਹਨਾਂ ਨੇ ਕ੍ਰਮ ਦੀ ਗੱਲਬਾਤ ਕੀਤੀ ਕਿ ਦੋ ਵਾਰੀ ਲਗਲੇ ਤਰ੍ਹਾਂ ਦੇ ਬਿਆਨ ਤੇ ਭੇਜੋ ਆਇਆ ਕਿ ਉਹਦੇ ਬਿਆਨਾਂ ਦੇ ਉੱਪਰ ਗੋੜ ਕੀਤੀ ਕਿ ਢਾਬਾ ਦਾ ਮਾਲਕ ਮੌਕੇ ਤੇ ਮਿਲ ਰਿਹਾ ਨਹੀਂ ਅਜੇ ਢਾਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕਰ ਸਰ ਪ੍ਰਾਈਮਰ ਚੱਕਿਆ ਉਹਦੀ ਲੋੜੀਂਦੀ ਕਿੰਨਿਆਂ ਦੇ ਕਲਮਬਤ ਬਿਆਨ ਹੋ ਚੁੱਕੀ ਨੇ ਮੌਕੇ 6 ਬੰਦਿਆਂ ਦੇ ਹੋਂਦ ਇਕ ਕਲਮ ਬੰਦ 6 ਉਹ ਐਫ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰਾਂ ਨੇ ਸਿਵਲ ਲਾਈਨ ਦੇ ਐਸ ਐਚਓ ਇਹ ਉਹ ਵੀ ਸ਼ਾਮਲ ਨੇ 6 ਦੇ ਵਿੱਚ ਹਾਂ ਉਹ ਉਹੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਉਹਦੀ ਹਾਂਜੀ ਚਾਹਨਾ ਸਿਵਲ ਲਾਈਨ ਦੀ ਪੁਲਿਸ ਸੈਕਸ਼ਨ ਤੋਂ ਉਹਨਾਂ ਨੂੰ ਮਿਲੇਗੀ ਉਹਨਾਂ ਨੂੰ ਜਾ ਕੇ ਮਿਲੇਗੀ ਪੁੱਛੇਗੀ ਉਸਤਾਜ ਕਰੇਗੀ ਕਿ ਕਿਹਾਂ ਚੀਜ਼ ਹੋ ਰਹੀ ਹੈ ਉਹਨਾਂ ਦੇ ਬਿਆਨ ਕਲਮ ਦੇ ਦੇਖੋ ਜਿਹੜੀ ਉਹਨਾਂ ਦੀ ਉਹ ਐਫ ਆਈ ਆ ਤੇ ਅੱਜ ਉਹ ਪ੍ਰੀਲੀਮਿਨਰੀ ਡਾਕੂਮੈਂਟ ਹੋ ਗਿਆ ਜੀ ਸਾਨੇ ਦਾ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਨੇ ਸਾਡੇ ਦੇ ਅਰੈਸਟ ਹੋ ਕੇ ਵੀ ਹੋਈ ਆ ਅਰੈਸਟ ਹੋਣ ਲੱਗੀ ਨਹੀਂ ਦੇਖੋ ਇਹ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਨੂੰ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਦਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚਾਹ ਐਵੀਡੈਂਸ ਲੈਕੇਗਾ ਇਹਦੇ ਚ ਆਪਾਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਵਾਂਗੇ ਹਾਂਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੇ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ ਉਨੇ ਅਗਲੀ ਡੇਟ ਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਹੁਣ ਇਹਦੇ ਵਿੱਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਜੀ ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ ਪਰਵਾਰ ਨਾਲ ਗੱਲ ਕਰ ਲਈਏ ਕਿ ਜਦੋਂ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਸਾਡੇ ਬੰਦੀਆਂ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਚਰਚਾ ਹੋਈ ਇਹਨੂੰ ਕਨਕਲੂਡ ਕੀਤਾ ਗਿਆ ਹੈ। ਅਸੀਂ ਹੁਣ ਇੱਕ ਨੀਵੀਂ ਜਿਹੜਾ ਸਟੇਟਮੈਂਟ ਦਿੱਤਾ ਉਹਨਾਂ ਦਾ ਪੜਾਅ ਕੀਤਾ ਜਾ ਰਿਹਾ ਹੈ। ਉਹਨਾਂ ਕੋਲ ਇਸੇ ਦਬਾਅ 'ਤੇ ਵਿਸ਼ਵਾਸ ਨਹੀਂ ਹੈ। ਥੈਂਕ ਯੂ।